ਬਿਲਕੁਲ ਬਾਈ, ਮਾਝੇ ਦੀ ਗੱਲ ਕਰ ਰਹੇ ਹਾਂ, ਅੰਮ੍ਰਿਤਸਰ ਦੇ ਨਾਲ ਬਿਲਕੁਲ ਖਡੂਰ ਸਾਹਿਬ।
ਜੀ।
ਖਡੂਰ ਸਾਹਿਬ ਨੇ ਐਤਕੀ ਪੂਰੇ ਪੰਜਾਬ ਦਾ ਧਿਆਨ ਖਿੱਚਿਆ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਉੱਥੋਂ ਲੜ ਰਹੇ ਨੇ, ਤਾਂ ਸਾਹਮਣੇ ਵਿਰਸਾ ਸਿੰਘ ਵਲਟੋਹਾ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਮੈਦਾਨ 'ਚ ਲਾਤਾ।
ਜੀ।
ਤੇ ਆਮ ਆਦਮੀ ਪਾਰਟੀ ਵੀ ਨਹੀਂ ਹਟੀ, ਉਹਨਾਂ ਨੇ ਆਪਣੇ ਧੁਰੰਧਰ ਮੰਤਰੀ ਨੂੰ ਲਾਲਜੀਤ ਭੁੱਲਰ ਨੂੰ ਲਾਇਆ ਹੋਇਆ, ਉਧਰੋਂ ਕੁਲਵੀਰ ਜੀਰਾ ਨੇ ਜਿਹਦੇ ਦੇ ਪਿੱਛੇ ਰਾਣਾ ਗੁਰਜੀਤ ਸਿੰਘ ਖੜੇ। ਕਿਵੇਂ ਦੇਖਦੇ ਹੋ ਮਸਲਾ?
ਦੇਖੋ, ਜਿੱਥੇ ਤੱਕ ਖਡੂਰ ਸਾਹਿਬ ਦਾ ਸੰਬੰਧ ਹੈ, ਖਡੂਰ ਸਾਹਿਬ ਇੱਕ ਇਦਾਂ ਦੀ ਸੀਟ ਹੈ ਜਿਹਦੇ ਉੱਤੇ ਸਾਰਾ ਹੀ ਪੇਂਡੂ ਇਲਾਕਾ ਹੈ, ਜਿਸ ਦੇ ਵਿੱਚ ਸ਼ਹਿਰੀ ਬਹੁਤ ਘੱਟ ਵੋਟ ਹੈ, ਉਸ ਕਰਕੇ ਉਸ ਨੂੰ ਪੰਥਕ ਇਲਾਕਾ ਕਿਹਾ ਜਾਂਦਾ ਹੈ।
ਖਾਸ ਕਰ ਪੰਥਕ ਹੈ,
ਸੋ ਜੇ ਤੁਸੀਂ ਚਾਰੇ ਉਮੀਦਵਾਰਾਂ ਦਾ ਪਿਛੋਕੜ ਦੇਖ ਲਵੋ, ਥੋੜ੍ਹਾ ਜਿਹਾ ਲਾਲਜੀਤ ਭੁੱਲਰ ਨੂੰ ਆਪਾਂ ਜੇ ਛੱਡ ਦਈਏ ਨਾ, ਤਾਂ ਜਿਵੇਂ ਆਪਣੇ ਇੰਦਰਜੀਤ ਸਿੰਘ ਜੀਰੇ ਦਾ ਬੇਟਾ ਕੁਲਵੀਰ ਸਿੰਘ ਜੀਰਾ ਹੋ ਗਿਆ, ਸਰਦਾਰ ਵਿਰਸਾ ਸਿੰਘ ਵਲਟੋਹਾ ਹੋ ਗਏ, ਭਾਈ ਅੰਮ੍ਰਿਤਪਾਲ ਸਿੰਘ ਹੋ ਗਏ, ਤੇ ਨਾਲ ਦੀ ਨਾਲ ਮਨਜੀਤ ਸਿੰਘ ਮੰਨਾ।
ਜੀ।
ਇਹ ਚਾਰਾਂ ਦੀ ਜਿਹੜੀ ਪਿੱਚ ਰਹੀ ਆ ਪੋਲੀਟੀਕਲ, ਉਹ ਪੰਥਕ ਹੀ ਰਹੀ ਹੈ।
ਜੀ ਜੀ।
ਠੀਕ ਹੈ ਨਾ? ਇਹ ਪੰਥਕ ਸਿਆਸਤ ਹੀ ਕਰਦੇ ਰਹੇ ਨੇ ਹੁਣ ਤੱਕ।
ਬਿਲਕੁਲ।
ਸੋ ਉਸ ਕਰਕੇ ਸਾਰੀਆਂ ਪਾਰਟੀਆਂ ਨੇ ਇੱਕ ਏਜੰਡਾ ਬਣਾ ਕੇ ਰੱਖਿਆ ਕਿ ਉੱਥੇ ਪੰਥਕ ਚਿਹਰੇ ਉਤਾਰੇ ਜਾਣ।
ਹੂੰ ਹੂੰ
ਪਰ ਉਸ ਤੋਂ ਬਾਅਦ ਕੀ ਹੋਇਆ ਵੀ ਜਿਹੜੀ ਅੰਮ੍ਰਿਤਪਾਲ ਸਿੰਘ ਦੇ ਆਉਣ ਦੇ ਨਾਲ ਉੱਥੇ ਸਾਰੇ ਸਮੀਕਰਨ ਚੇਂਜ ਹੋ ਗਏ।
ਜੀ। ਹੂੰ
ਕਿਸੇ ਸਮੇਂ ਉਹ ਲੱਗਦਾ ਸੀ ਸੀਟ ਕਿ ਇੰਦਰਜੀਤ ਜੀਰੇ ਦੇ ਬੇਟੇ ਵਾਸਤੇ ਬਹੁਤ ਸੌਖੀ ਰਹੇਗੀ, ਕਿਉਂਕਿ ਪਿਛਲੇ ਵਾਰੀ ਵੀ ਕਾਂਗਰਸ ਨੇ ਉਹ ਸੀਟ ਜਿੱਤ ਲਈ ਸੀ।
ਹੂੰ ਬਿਲਕੁਲ।
ਉੱਥੇ ਰਾਣਾ ਗੁਰਜੀਤ ਸਿੰਘ ਚੋਣ ਲੜਨੀ ਚਾਹੁੰਦੇ ਸੀ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਆਏ ਤਾਂ ਉਹ ਵੀ ਉੱਥੋਂ ਸਕਿੱਪ ਕਰ ਗਏ।
ਹੂੰ ਜੀ। ਹੂੰ
ਉੱਥੇ ਤੋਂ ਬਿਕਰਮ ਸਿੰਘ ਮਜੀਠੀਆ ਵੀ ਚੋਣ ਲੜਨੀ ਚਾਹੁੰਦੇ ਸੀ, ਜਦੋਂ ਉਹਨਾਂ ਨੂੰ ਵੀ ਪਤਾ ਲੱਗਿਆ ਕਿ ਅੰਮ੍ਰਿਤਪਾਲ ਸਿੰਘ ਆ ਰਹੇ ਆ, ਉਹ ਵੀ ਪਿੱਛੇ ਹਟ ਗਏ।
ਹੂੰ ਹੂੰ ਹੂੰ
ਸੋ ਉੱਥੇ ਮੁਕਾਬਲਾ ਬੜਾ ਇੰਟਰਸਟਿੰਗ ਹੈ।
ਹੂੰ
ਆਮ ਤੌਰ ਤੇ ਮੰਨਿਆ ਜਾ ਰਿਹਾ ਹੈ ਕਿ ਉੱਥੇ ਇੱਕ ਲੰਬੀ ਲੀਡ, ਵੱਡੀ ਲੀਡ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਜਿੱਤਣਗੇ।
ਹੂੰ
ਇਹ ਭਾਵੇਂ ਅੱਜ ਗੱਲ ਕਰਨੀ ਔਖੀ ਲੱਗਦੀ ਹੈ, ਪਰ ਇਹ ਹੈ ਕਲੀਅਰ।
ਹੂੰ ਹੂੰ ਹੈ ਕਲੀਅਰ। ਕਿੰਨੀ ਕੁ ਲੀਡ ਮੰਨਦੇ ਹੋ? ਕਿਉਂਕਿ ਜਿਹੜੀ ਤੁਸੀਂ ਗੱਲ ਹੁਣ ਕਹੀ ਖਡੂਰ ਸਾਹਿਬ ਵੀ ਵੱਡੀ ਲੀਡ ਹੋ ਸਕਦੀ, ਤੁਹਾਡੀ ਇਸ ਗੱਲ ਨੇ ਭਗਵੰਤ ਮਾਨ ਦੇ 13-0 ਵਾਲੇ ਜਿਹੜੇ ਸੁਪਨੇ ਉੱਤੇ ਇੱਕ ਹਿਸਾਬ ਦੀ ਲੱਤ ਹੀ ਉਹ ਮਾਰੀ ਹੈ।
ਦੇਖੋ, ਗੱਲ ਇਹ ਆ, ਜਿਹੜੇ ਪੰਜਾਬ ਚੋਂ 13 ਦੀਆਂ 13 ਸੀਟਾਂ ਨਿਕਲਣਗੀਆਂ, ਉਹਨਾਂ ਚੋਂ ਜਿਹੜੀ ਸਭ ਤੋਂ ਵੱਡੀ ਲੀਡ ਹੋਏਗੀ, ਪਹਿਲੇ ਨੰਬਰ ਦੀ ਹੋਵੇ, ਦੂਜੇ ਨੰਬਰ ਦੀ ਹੋਵੇ, ਉਹ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਹੋਏਗੀ, ਜੋ ਧਰਤੀ ਦੇ ਉੱਤੇ ਦੇਖਿਆ, ਜੋ ਸਿਆਸੀ ਸਰਗੋਸ਼ੀਆਂ ਨੇ।
ਹੂੰ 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 ਜੋ ਸਿਆਸੀ ਸਰਗੋਸ਼ੀਆਂ ਨੇ। ਵਿਰਸਾ ਸਿੰਘ ਵਲਟੋਹਾ ਨੇ ਲੋਕਾਂ 'ਚ ਬੜਾ ਜਚਾਉਣ ਦੀ ਕੋਸ਼ਿਸ਼ ਕੀਤੀ ਕਿ ਪੰਥ ਦੇ ਲਈ ਮੇਰੀਆਂ ਵੀ ਕੁਰਬਾਨੀਆਂ, ਐਨਐਸਏ ਮੈਂ ਵੀ ਚੱਲੀ। ਕੀ ਕਾਰਨ ਲੱਗਦਾ ਕਿ ਖਡੂਰ ਸਾਹਿਬ ਨੂੰ ਉਹਨਾਂ ਦੀ ਗੱਲ ਤੇ ਯਕੀਨ ਕਿਉਂ ਨਹੀਂ ਹੋਇਆ, ਜਚੀ ਕਿਉਂ ਨਹੀਂ ਗੱਲ?
ਦੇਖੋ, ਵਿਰਸਾ ਸਿੰਘ ਵਲਟੋਹਾ ਨੇ All India Sikh Student Federation ਦੇ ਵਿੱਚ ਬਹੁਤ ਕੰਮ ਕੀਤਾ ਤੇ ਉਸ ਦੇ ਕੰਮ ਤੋਂ ਬਾਅਦ ਜੋਧਪੁਰ ਜੇਲ੍ਹ ਵੀ ਰਹੇ।
ਬਿਲਕੁਲ ਕੀਤਾ। ਹੂੰ ਜੀ।
ਕੁਰਬਾਨੀ ਤੇ ਹੈਗੀ ਹੈ, ਇਸ ਤੋਂ ਆਪਾਂ ਤੁਸੀਂ ਮੁਨਕਰ ਨਹੀਂ ਹੋ ਸਕਦੇ, ਪਰ ਉਸ ਦੀ ਕੁਰਬਾਨੀ ਦਾ ਮੁੱਲ ਕੌਮ ਪਾ ਚੁੱਕੀ ਹੈ।
ਹੂੰ ਹੂੰ
ਇੱਕੋ ਚੀਜ਼ ਨਾ ਕਈ ਵਾਰੀ ਨਹੀਂ ਚੱਲਦੀ।
ਜੀ।
ਤੁਹਾਡੇ ਪਾਸ 500 ਦਾ ਨੋਟ ਜੇ ਤੁਸੀਂ ਇੱਕ ਵਾਰੀ ਚਲਾ ਤਿਆ, ਦੂਜੀ ਵਾਰੀ ਉਹ ਨਹੀਂ ਚੱਲਦਾ, ਦੂਜੀ ਵਾਰੀ ਉਹ ਦੁਕਾਨਦਾਰ ਕੋਲ ਚਲਿਆ ਗਿਆ।
ਤਾਂ ਹੁਣ ਉਹ ਨੋਟ ਭਾਈ ਅੰਮ੍ਰਿਤਪਾਲ ਦੇ ਹਿੱਸੇ ਜਾ ਵੜਿਆ।
ਬਿਲਕੁਲ। ਵਿਰਸਾ ਸਿੰਘ ਵਲਟੋਹੇ ਨੂੰ ਪੰਥ, ਕੌਮ ਉੱਥੇ ਤੋਂ ਐਮਐਲਏ ਬਣਾ ਚੁੱਕੀ ਹੈ। ਚੀਫ ਪਾਰਲੀਮਾਨੀ ਸਕੱਤਰ ਰਹਿ ਲਏ, ਇੱਕ ਵਾਰੀ ਨਹੀਂ ਦੋ ਵਾਰੀ ਰਹਿ ਲਏ। ਠੀਕ ਹੈ ਨਾ? ਸੋ ਇਦਾਂ ਦਾ ਮਤਲਬ ਨਹੀਂ ਹੈਗਾ ਕਿ ਕੌਮ ਅਕਿਰਤ ਘਾਣਾ, ਪੰਥ ਅਕਿਰਤ ਘਾਣਾ, ਕੌਮ ਨੇ ਉਹਦੀ ਸੇਵਾ ਦਾ ਮੁੱਲ ਨਹੀਂ ਪਾਇਆ। ਉਸ ਦੀ ਸੇਵਾ ਦਾ ਮੁੱਲ ਕੌਮ ਆਲਰੇਡੀ ਪਾ ਚੁੱਕੀ ਹੈ। ਸੋ ਇਸ ਵਾਰੀ ਵਿਰਸਾ ਸਿੰਘ ਵਲਟੋਹੇ ਹੋਰਾਂ ਦਾ ਦਾਅ ਨਹੀਂ ਲੱਗਣਾ।
ਜ਼ਮਾਨਤਾਂ ਤੁਹਾਨੂੰ ਲੱਗਦਾ ਕਿ ਬਚਣਗੀਆਂ, ਜਿਹੜੇ ਵੱਡੇ, ਜਿਵੇਂ ਵਲਟੋਹਾ ਵੱਡੇ ਚਿਹਰੇ ਨੇ, ਕਿਉਂਕਿ ਲੋਕ ਇੱਥੇ ਤੱਕ ਵੀ ਕਹਿੰਦੇ ਕਿ ਉਹਨਾਂ ਦੀ ਜ਼ਮਾਨਤਾਂ ਜ਼ਬਤ ਹੋ ਜਾਣਗੀਆਂ?
ਦੇਖੋ, ਪਾਰਟੀ ਦੇ ਕੇਡਰ ਹੁੰਦਾ ਇੱਕ ਕਰਨਾ।
ਕੇਡਰ ਹੁੰਦਾ।
ਪਾਰਟੀ ਕੇਡਰ ਕਰਕੇ ਜ਼ਮਾਨਤਾਂ ਤਾਂ ਸਾਰਿਆਂ ਦੀਆਂ ਬਚ ਜਾਣੀਆਂ, ਪਰ ਲੇਕਿਨ।